waheguru ਜੀ ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਹੇ ਭਾਈ, ਸਿਮਰਨੇ ਜੋਗ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਨੂੰ ਆਪ ਦਾ ਜਾਣ ਕੇ ਜਦ ਉਸ ਦਾ ਸਿਮਰਨ ਕੀਤਾ, ਤਦ ਮੇਰਾ ਤਨ ਸਰੀਰ, ਛਾਤੀ, ਸੀਨਾ ਤੇ ਮਨ ਵੀ ਵਾਸ਼ਨਾ ਵੱਲੋਂ ਸੀਤਲ ਸ਼ਾਂਤ ਹੋ ਗਿਆ। ਛਾਤੀ ਬੁੱਧੀ ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨੋਂ ਹਟ ਗਈ। ਰੂਪ ਰੰਗ ਸੂਖ ਧਨ ਜੀ ਕਾ ਪਾਰ ਬ੍ਰਹਮ ਮੋਰੈ ਜਾਤੀ। ਪਰਮੇਸ਼ਰ ਦਾ ਨਾਮ ਹੀ ਸਾਡਾ ਰੂਪ ਹੈ। ਪਰਮੇਸ਼ਰ ਦਾ ਨਾਮ ਹੀ ਸਾਡੇ ਰੂਪ ਹਿਰਦੇ ਦੀ ਸਫਾਈ ਕਰਨ ਵਾਲਾ ਹੈ। ਉਸੇ ਦੇ ਨਾਮ ਦੀ ਭਗਤੀ ਦਾ ਰੰਗ ਚੜ੍ਹਿਆ ਹੋਇਆ ਹੈ ਤੇ ਸੁਖ ਰੂਪ ਪਰਮੇਸ਼ਰ ਦਾ ਨਾਮ ਹੀ ਸਾਡੇ ਹਿਰਦੇ ਦਾ ਧਨ ਹੈ ਤੇ ਪਰਮੇਸ਼ਰ ਦਾ ਨਾਮ ਹੀ ਮੇਰੀ ਉੱਚੀ ਜਾਤ ਹੈ, ਮੇਰੇ ਪਾਰ ਬ੍ਰਹਮ ਪਰਮੇਸ਼ਰ ਦੀ ਉੱਤਮ ਜਾਤੀ ਹੈ। ਰਸਨਾ RAM ਰਸਾਇਣ ਮਾਤੀ। ਹੇ ਭਾਈ, ਸਾਡੀ ਰਸਨਾ ਜੀਭਾ ਤਾਂ ਰਸਾਂ ਦੇ ਆਇਨ ਘਰ ਪਰਮੇਸ਼ਰ ਦੇ ਨਾਮ ਵਿੱਚ ਮਸਤ ਹੋ ਗਈ ਹੈ। ਰੰਗ ਰੰਗੀ RAM ਆਪਣੇ ਕੈ ਚਰਨ ਕਮਲ ਨਿਧ ਥਾਤੀ ਰਹਾਉ। ਆਪ ਦੇ ਪਿਆਰੇ RAM ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰੰਗੀ ਗਈ ਹੈ। ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਜੋ ਭਗਤੀ ਹੈ, ਇਹੋ ਹੀ ਨਿਧ ਖਜ਼ਾਨੇ ਦੀ ਥਾਤੀ ਥੈਲੀ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਿਸ ਕਾ ਸਾ ਤਿਨਹੀ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਹੇ ਭਾਈ, ਮੈਂ ਜਿਸ waheguru ਦਾ ਮਨ ਬਾਣੀ ਸਰੀਰ ਕਰਕੇ ਦਾਸ ਬਣਿਆ ਸੀ, ਉਸਨੇ ਹੀ ਆਪਣਾ ਸੇਵਕ ਜਾਣ ਕੇ ਰੱਖ ਲਿਆ ਹੈ। ਇਉਂ ਸ਼ਰਨ ਪਿਆਂ ਦੀ ਰੱਖਿਆ ਕਰਨ ਦੀ ਇਹ ਪੂਰਨ ਵਿਆਪਕ ਪਰਮੇਸ਼ਰ ਦੀ ਭਾਤੀ ਕਹੀਏ ਰੀਤ ਹੈ। ਪੂਰਨ ਵਿਆਪਕ ਪਰਮੇਸ਼ਰ ਸਾਰਿਆਂ ਜੀਵਾਂ ਦੇ ਤਾਈਂ ਭਾਤੀ ਕਹੀਏ ਭਾਤ ਪ੍ਰਕਾਸ਼ਨ ਵਾਲਾ ਹੈ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸੁੱਖਾਂ ਦੇ ਦਾਤੇ ਅਕਾਲ ਪੁਰਖ ਨੇ ਆਪ ਹੀ ਕਿਰਪਾ ਕਰਕੇ ਗੁਰਾਂ ਦੁਆਰਾ ਸਾਨੂੰ ਆਪਣੇ ਨਾਲ ਮੇਲ ਲਿਆ ਹੈ ਅਤੇ ਆਪ ਹੀ ਪਰਮੇਸ਼ਰ ਨੇ ਪਾਤੀ ਪਤ ਇੱਜ਼ਤ ਰੱਖ ਲਈ ਹੈ। ਭਾਵ ਵਿਕਾਰਾਂ ਕਰਕੇ ਵਿਕਾਰੀ ਨਹੀਂ ਹੋਏ, ਦੁਨੀਆ ਦੇ ਪਾਪਾਂ ਕਰਕੇ ਪਾਪੀ ਨਹੀਂ ਹੋਏ, ਐਸੀ ਇੱਜ਼ਤ ਰੱਖਣਾ ਕੀਤੀ ਹੈ। ਧਨਾਸਰੀ ਮਹੱਲਾ ਪੰਜਵਾ। ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦਿਆਂ ਸਤਿਗੁਰੂ ਜੀ ਪਾਵਨ ਸ਼ਬਦ ਉਚਾਰਨ ਕਰ ਰਹੇ ਆ।
ਦੂਤ ਦੁਸ਼ਮਨ ਸਭ ਤੁਝ ਤੇ ਨਿਵਰੈ, ਪ੍ਰਗਟ ਪ੍ਰਤਾਪ ਤੁਮਾਰਾ। ਹੇ waheguru, ਦੂਤ, ਨਿੰਦਕ, ਚੁਗਲ ਤੇ ਕਾਮ ਕ੍ਰੋਧ ਆਦਿਕ ਦੁਸ਼ਮਣ ਵੈਰੀ ਸਾਰੇ ਤੁਹਾਡੀ ਕਿਰਪਾ ਤੋਂ ਹੀ ਨਿਵਰਹਿ ਨਿਵਰਤ ਹੁੰਦੇ ਹਨ, ਕਿਉਂਕਿ ਤੁਹਾਡਾ ਪ੍ਰਤਾਪ ਤੇਜ ਪ੍ਰਭਾਵ ਸਾਰੇ ਸੰਸਾਰ 'ਚ ਪ੍ਰਗਟ ਜ਼ਾਹਰ ਹੈ। ਜੋ ਜੋ ਤੇਰੇ ਭਗਤ ਦੁਖਾਏ, ਉਹ ਤਤਕਾਲ ਤੁਮ ਮਾਰਾ। ਜੋ ਜੋ ਵੀ ਚੁਗਲ ਪੁਰਖ ਤੁਹਾਡੇ ਭਗਤ ਜਨਾਂ ਨੂੰ ਦੁੱਖ ਦਿੰਦਾ ਹੈ, ਉਹ ਪੁਰਖ ਤੁਸੀਂ ਜਲਦੀ ਹੀ ਮਾਰਾ ਮਾਰ ਦਿੱਤਾ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਵੇਲੇ ਹਰਨਾਕਸ਼ ਨੂੰ ਨਹੁੰਆਂ ਨਾਲ ਪਾੜ ਕੇ ਮਾਰ ਦਿੱਤਾ ਸੀ। ਨਿਰਖੋ ਤੁਮਰੀ ਓਰ ਹਰ ਨੀਤ। ਹੇ ਹਰ ਪਰਮੇਸ਼ਰ ਜੀ, ਅਸੀਂ ਨੀਤ ਹਮੇਸ਼ਾ ਹੀ ਤੁਹਾਡੀ ਓਰ ਤਰਫ ਪ੍ਰੇਮ ਦੇ ਨਾਲ ਨਿਰਖੋ ਵੇਖਦੇ ਹੀ ਰਹਿੰਦੇ ਆ। ਮੁਰਾਰ ਸਹਾਇ ਹੋਹੁ ਦਾਸ ਕੋ, ਕਰ ਗਹਿ ਉਦਰਹੁ ਮੀਤ ਰਹਾਉ। ਹੇ ਮੁਰਾਰ ਮੁਰਾਰੀ ਪਰਮੇਸ਼ਰ, ਆਪ ਜੀ ਆਪਣੇ ਦਾਸ ਸੇਵਕਾਂ ਨੂੰ ਸਹਾਇਕ ਹੋਵੋ ਅਤੇ ਹੇ ਮੇਰੇ ਮੀਤ ਮਿੱਤਰ ਪਰਮੇਸ਼ਰ ਜੀ, ਸਾਡੇ ਮਨ ਰੂਪੀ ਕਰ ਹੱਥ ਨੂੰ ਗਹਿ ਪਕੜ ਕੇ ਸੰਸਾਰ ਸਮੁੰਦਰ ਤੋਂ ਉਧਾਰ ਲਵੋ, ਬਚਾ ਲਵੋ ਰਹਾਉ। ਜਦੋਂ ਇਸ ਪ੍ਰਕਾਰ ਅਰਜ਼ ਕੀਤੀ ਤਾਂ ਸੁਣ ਬੇਨਤੀ ਠਾਕੁਰ ਮੇਰੈ ਖਸਮਾਨਾ ਕਰ ਆਪ। ਮੇਰੇ ਠਾਕੁਰ ਸੁਆਮੀ ਪਰਮੇਸ਼ਰ ਨੇ ਸਾਡੇ ਦਾਸਾਂ ਦੀ ਬੇਨਤੀ ਅਰਜ਼ੋਈ ਸੁਣ ਲਈ ਅਤੇ ਆਪ ਹੀ ਆਪਣੇ ਸੇਵਕਾਂ ਦਾ ਖਸਮਾਨਾ ਹੁੰਦਾ ਪੱਖ ਕੀਤਾ ਹੈ। ਆਪ ਹੀ ਆਪਣੇ ਸੇਵਕਾਂ ਦਾ ਪੱਖ ਕਰਕੇ ਲੋਕ ਪਰਲੋਕ ਵਿੱਚ ਰੱਖਿਆ ਕੀਤੀ ਹੈ। ਨਾਨਕ ਆਨੰਦ ਭਏ ਦੁਖ ਭਾਗੇ, ਸਦਾ ਸਦਾ ਹਰ ਜਾਪ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਸਦਾ ਸਦਾ waheguru ਦਾ ਜਾਪ ਜਪਣੇ ਕਰਕੇ ਜੰਮਣ ਮਰਨ ਦੇ ਸਾਰੇ ਦੁੱਖ ਨਸ ਗਏ ਅਤੇ ਆਨੰਦ ਆਨੰਦ ਸਰੂਪ ਵਿੱਚ ਸਥਿਤ ਹੋਏ ਹਾਂ। ਧਨਾਸਰੀ ਮਹੱਲਾ ਪੰਜਵਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਰੱਖਿਆ ਦਾ ਪਰਮੇਸ਼ਰ ਦੀ ਸਰਬੱਗਤਾ ਕਥਨ ਕਰਦੇ ਆ, ਸ਼ਬਦ ਉਚਾਰਨ ਕਰਦੇ ਆ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਊਪਰ ਕਰ ਧਾਰਿਓ। ਹੇ ਭਾਈ, ਜਿਸ waheguru ਨੇ ਚਤੁਰ ਚਾਰੇ ਉੱਤਰ ਦੱਖਣ ਪੂਰਬ ਪੱਛਮ ਦਿਸ਼ਾ ਤਰਫਾਂ ਵਿੱਚ ਆਪਣਾ ਬਲ ਜ਼ੋਰ ਕੀਤਾ ਹੋਇਆ ਹੈ, ਉਸੇ ਪਰਮੇਸ਼ਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਿਰ ਉੱਤੇ ਆਪਣਾ ਕਿਰਪਾ ਰੂਪੀ ਹੱਥ ਟਿਕਾਇਆ ਰੱਖਿਆ ਹੋਇਆ।
ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਉਸੇ waheguru ਨੇ ਕਿਰਪਾ ਮਿਹਰ ਦੀ ਕਟਾਖੈ ਦ੍ਰਿਸ਼ਟੀ ਕਰਕੇ ਅਵਲੋਕਨ ਵੇਖਣਾ ਕੀਤਾ ਹੈ ਤੇ ਆਪਣੇ ਦਾਸ ਸੇਵਕ ਦਾ ਜੰਮਣ ਮਰਨ ਦਾ ਸਾਰਾ ਦੁੱਖ ਹੀ ਬਿਦਾਰਿਓ ਭਾਵ ਮੇਟ ਦਿੱਤਾ। ਹਰ ਜਨ ਰਾਖੇ ਗੁਰ ਗੋਵਿੰਦ। ਹੇ ਭਾਈ, ਪਰਮੇਸ਼ਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੇ ਜਨ ਸੇਵਕ ਜਾਣ ਕੇ ਰੱਖ ਲਿਆ ਹੈ। ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਪਰਮੇਸ਼ਰ ਦਾ ਰੂਪ ਗੁਰ ਸਤਿਗੁਰਾਂ ਨੇ ਪਰਮੇਸ਼ਰ ਦੇ ਪਿਆਰੇ ਜਾਣ ਕੇ ਆਪਣੇ ਸੇਵਕਾਂ ਨੂੰ ਰੱਖ ਲਿਆ ਹੈ। ਕੰਠ ਲਾਏ ਅਵਗਣ ਸਭ ਮੇਟੇ, ਦਇਆਲ ਪੁਰਖ ਬਖਸੰਦ ਰਹਾਉ। ਦਿਆਲੂ ਪੁਰਖ ਦਇਆ ਦੇ ਘਰ ਪੂਰਨ ਬਖਸ਼ਿੰਦ ਬਖਸ਼ਣਹਾਰ waheguru ਨੇ ਆਪਣੇ ਅਭੇਦ ਨਿਸ਼ਚੈ ਰੂਪੀ ਕੰਠ ਗਲੇ ਨਾਲ ਲਾ ਕੇ ਕਾਮ ਆਦਿਕ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਸਾਰੇ ਔਗਣ ਮੇਟ ਦਿੱਤੇ ਹਨ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਹੇ ਭਾਈ, ਪਰਮੇਸ਼ਰ ਦੇ ਪਿਆਰੇ ਸੇਵਕ ਆਪਣੇ ਠਾਕੁਰ ਸੁਆਮੀ ਮਾਲਕ ਪਰਮੇਸ਼ਰ ਤੋਂ ਜੋ ਜੋ ਵੀ ਸ਼ਰਧਾ ਭਾਵਨਾ ਧਾਰ ਕੇ ਪਦਾਰਥ ਮੰਗਦੇ ਹਨ, ਉਹੀ ਉਹੀ ਪਦਾਰਥ ਪਰਮੇਸ਼ਰ ਦਿੰਦਾ ਹੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਦਾਸ ਸੇਵਕ ਭਾਵ ਧਾਰ ਕੇ ਸਤਿਗੁਰਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਹੇ ਬਚਨ ਮੁਖ ਤੋਂ ਜੋ ਵੀ ਬੋਲੀਦੇ ਹਨ, ਉਹ ਬਚਨ ਈਹਾ ਇਸ ਲੋਕ ਤੇ ਊਹਾਂ ਪਰਲੋਕ ਵਿੱਚ ਸੱਚੇ ਹੁੰਦੇ ਆ। ਧਨਾਸਰੀ ਮਹੱਲਾ ਪੰਜਵਾਂ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਨੇ ਪਰਮੇਸ਼ਰ ਦੇ ਬਿਰਦ ਦਾ ਪ੍ਰਗਟਾਵਾ ਕੀਤਾ ਹੈ। ਆਪਣੇ ਪਿਆਰਿਆਂ ਦੀ ਜਿਵੇਂ ਔਖੇ ਸਮੇਂ ਸਹਾਇਤਾ ਕਰਦਾ ਹੈ, ਐਸਾ ਭਾਵ ਪਹਿਲੀਆਂ ਤੁਕਾਂ ਦੇ ਅੰਦਰ ਪ੍ਰਗਟ ਕਰਦੇ ਆ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸੋ ਇਸ ਪਾਵਨ ਸ਼ਬਦ ਨੂੰ ਬਹੁਤ ਸੰਗਤਾਂ ਵਿੱਚ ਪੜ੍ਹਿਆ, ਸੁਣਿਆ, ਗਾਇਆ ਜਾਂਦਾ, ਪਰ ਬਹੁਤ ਅਸ਼ੁੱਧ ਸੰਗਤਾਂ ਪਾਠ ਕਰਦੀਆਂ ਹਨ। ਸੁਣੀਂਦਾ ਹੈ ਬਹੁਤ ਤਾਤ ਵਿੱਚ ਪਹਿਲਾਂ ਤਾਂ ਔਖੀ ਘੜੀ ਨਾ ਕਹੀ ਜਾਂਦੀਆਂ ਹਨ, ਹਾਲੇ ਕਿ ਨੰਨਾ ਮੁਕਤਾ ਹੈ, ਨੰਨੇ ਨੂੰ ਕੰਨਾ ਨਹੀਂ ਲੱਗਣ ਦੇਣਾ। ਦੂਸਰਾ ਦੇਖਣ ਦੇਈ ਕਹਿੰਦੀਆਂ ਹਨ। ਬਹੁਤੀਆਂ ਸੰਗਤਾਂ ਤਾਂ ਦੇਵੀਂ ਕਹੀ ਜਾਂਦੀਆਂ, ਵਾਹਵਾ ਲਾਈ ਜਾਂਦੀਆਂ, ਸੋ ਆਪਾਂ ਬਹੁਤ ਖਿਆਲ ਰੱਖਣਾ ਹੈ ਬਾਣੀ ਦਾ। ਇਹ ਮਹਾਰਾਜ ਦੀ ਧੁਰ ਕੀ ਬਾਣੀ ਹੈ, ਅੰਮ੍ਰਿਤਮਈ ਬਾਣੀ ਹੈ, ਇਸ ਨੂੰ ਸ਼ੁੱਧ ਪੜ੍ਹਨਾ ਹੈ। ਨਹੀਂ ਪੜ੍ਹਨੀ ਆਉਂਦੀ ਤਾਂ ਪੜ੍ਹਿਆਂ ਦੇ ਪਾਸ ਬਹਿਣਾ ਚਾਹੀਦਾ ਹੈ। ਔਖੀ ਘੜੀ ਨਾ ਦੇਖਣ ਦੇਈ, ਸੋ ਬਿੰਦੀ ਤੋਂ ਬਗੈਰ ਬੋਲਣਾ, ਦੇਈ ਨਹੀਂ ਕਹਿਣਾ, ਦੇਈ। ਸੋ ਕਈ ਤਾਂ ਵਾਵੇ ਨੂੰ ਬਿਹਾਰੀ ਲਾ ਕੇ, ਟਿੱਪੀ ਬਿੰਦੀ ਲਾ ਕੇ ਬੋਲਦੇ ਦੇਵੀ, ਉਹ ਕਹਿੰਦੇ ਸਾਨੂੰ ਦੇਵੀ, ਸੋ ਉਲਟਾ ਅਰਥ ਬਣ ਜਾਂਦਾ ਹੈ। ਸੋ ਧਿਆਨ ਰੱਖਣਾ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਹਾਂ, ਪਰਮੇਸ਼ਰ ਆਪਣਾ ਬਿਰਦ ਧਰਮ ਫਰਜ਼ ਜਾਣ ਕੇ ਆਪਣੇ ਸੇਵਕਾਂ ਨੂੰ ਸੰਭਾਲਦਾ ਹੈ ਤੇ ਅਗਿਆਨ ਮਾਤਾ ਦੇ ਗਰਭ ਦੀ ਅੰਤ ਦੇ ਸਮੇਂ ਦੀ ਆਦ ਦੁਖਦਾਇਕ ਬਿਪਤਾ ਦੀ ਘੜੀ ਦੇਖਣ ਨਹੀਂ ਦਿੰਦਾ। ਆਪਾਂ ਇਹ ਨਹੀਂ ਕਹਿਣਾ ਦੇਖਣ ਨਾ ਦੇਈ, ਪਾਤਸ਼ਾਹ ਤੇ ਕਹਿੰਦੇ ਉਹ ਦੇਖਣ ਹੀ ਨਹੀਂ ਦਿੰਦਾ। ਦੇਖਣ ਨਾ ਦੇਖਣ ਦੇਈ, ਦੇਈ ਭਾਵ ਨਹੀਂ ਦਿੰਦਾ ਦੇਖਣ। ਸੋ ਆਪਾਂ ਕਹੀ ਜਾਂਦੇ ਹਾਂ ਵੀ ਦੇਖਣ ਨਾ ਦੇਵੀ। ਸੋ ਧਿਆਨ ਰੱਖਣਾ ਬਾਣੀ ਦਾ। ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪਰਮੇਸ਼ਰ ਆਪਣੇ ਸੇਵਕਾਂ ਤਾਈਂ ਕਿਰਪਾ ਰੂਪੀ ਹੱਥ ਦੇ ਕੇ ਰੱਖਿਆ ਕਰਦਾ ਹੈ। ਇਥੋਂ ਤੱਕ ਸਵਾਸ ਸਵਾਸ ਦੇ ਸਮੇਂ ਵਿੱਚ ਵੀ ਭਗਤਾਂ ਦੇ ਪ੍ਰਤਪਾਲੇ ਪ੍ਰਤ ਤਾਈਂ ਪਾਲੇ ਪਾਲਣਾ ਕਰਦਾ ਹੈ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇਸ ਕਰਕੇ ਉਸ ਪ੍ਰਭ ਪਰਮੇਸ਼ਰ ਦੇ ਨਾਲ ਮੇਰਾ ਪ੍ਰੇਮ ਦੇ ਨਾਲ ਚਿੱਤ ਲੱਗ ਰਿਹਾ ਹੈ। ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ। ਸਾਰੇ ਸੰਸਾਰ ਦੇ ਸ਼ੁਰੂ ਵਿੱਚ ਆਦਿਸ਼ਠਾਨ ਸਰੂਪ, ਅੰਤ ਵਿੱਚ ਸਿਧਾਂਤ ਰੂਪ ਤੇ ਵਰਤਮਾਨ ਸਮੇਂ ਵਿੱਚ ਵਿਆਪਕ ਸਰੂਪ ਪਰਮੇਸ਼ਰ ਆਪਣੇ ਭਗਤਾਂ ਦੀ ਹਮੇਸ਼ਾ ਹੀ ਸਹਾਇਤਾ ਕਰਨ ਵਾਲਾ ਹੈ। ਸ਼ੁਰੂ ਆਦਿ ਭਾਵ ਸ਼ੁਰੂ ਜਨਮ ਤੋਂ ਲੈ ਕੇ ਅੰਤ ਦੇ ਵੇਲੇ ਤੱਕ ਆਪਣੇ ਪਿਆਰੇ ਭਗਤਾਂ ਦੀ ਸਹਾਇਤਾ ਕਰਦਾ ਹੈ। ਇਸ ਲਈ ਉਹ ਸਾਡਾ ਮੀਤ ਮਿੱਤਰ ਅਕਾਲ ਪੁਰਖ ਧੰਨਤਾ ਦੇ ਯੋਗ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਸਾਹਿਬ ਮਾਲਕ ਪਰਮੇਸ਼ਰ ਦੇ ਅਚਰਜ ਅਸਚਰਜ ਹੈਰਾਨ ਕਰਨ ਵਾਲੇ ਕੌਤਕ ਤੇ ਬਡਾਈ ਵਡਿਆਈ ਵੇਖ ਕੇ ਮਨ ਹਿਰਦੇ ਵਿੱਚ ਆਨੰਦਿਤ ਹੋ ਰਹੇ ਆ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਪਰਿਪੂਰਨ ਵਿਆਪਕ ਪ੍ਰਭ ਪਰਮੇਸ਼ਰ ਨੇ ਲੋਕ ਪਰਲੋਕ ਵਿੱਚ ਪੈਜ ਇੱਜ਼ਤ ਰੱਖੀ ਹੈ, ਉਸ ਸਿਮਰਨੇ ਯੋਗ ਪਰਮੇਸ਼ਰ ਨੂੰ ਮਨ ਬਾਣੀ ਸਰੀਰ ਦੁਆਰਾ ਸਿਮਰ ਕੇ ਆਨੰਦ ਪ੍ਰਾਪਤ ਕਰਦੇ ਹਾਂ। ਸਿਮਰਨੇ ਯੋਗ ਪਰਮੇਸ਼ਰ ਦੇ ਸਿਮਰਨ ਨੂੰ ਸਿਮਰਨ ਕਰਕੇ ਆਨੰਦ ਮਾਨਣਾ ਕਰਦੇ ਹਾਂ ਅਤੇ ਜੋ ਮੇਰੇ ਪ੍ਰਭ ਪਰਮੇਸ਼ਰ ਨੇ ਆਪਣੇ ਸੇਵਕਾਂ ਦੀ ਪੂਰਨ ਪੂਰੀ ਪੈਜ ਪ੍ਰਤੱਗਿਆ ਦੇ ਨਿਯਮ ਕੀਤੇ ਸੀ, ਉਹ ਪੂਰੇ ਰੱਖਣਾ ਕੀਤੇ ਆ। ਧਨਾਸਰੀ ਮਹੱਲਾ ਪੰਜਵਾ। ਜਿਸ ਕਉ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਹਾਂ, ਜਿਸ ਨੂੰ ਪ੍ਰਾਣਾਂ ਦਾ ਪਤੀ ਧਰਮ ਅਰਥ ਕਾਮ ਮੋਖ ਆਦਿ ਦੀਆਂ ਦਾਤਾਂ ਦੇਣ ਵਾਲਾ waheguru ਭੁੱਲ ਜਾਂਦਾ ਹੈ, ਉਸ ਪੁਰਖ ਨੂੰ ਅਭਾਗਾ ਭਾਗਾਂ ਤੋਂ ਹੀਣਾ ਜਾਣਨਾ ਕਰੋ, ਭਾਵ ਗਿਣਨਾ ਕਰੋ, ਨਿਸ਼ਕਾਮ ਕਰਮਾਂ ਤੋਂ ਹੀਣਾ ਗਿਣਨਾ ਕਰੋ। ਚਰਨ ਕਮਲ ਜਾ ਕਾ ਮਨ ਰਾਗਿਓ, ਅਮੈ ਸਰੋਵਰ ਪਾਗਾ। ਜਿਸ ਪੁਰਖ ਦਾ ਮਨ ਪਰਮੇਸ਼ਰ ਦੇ ਪਵਿੱਤਰ ਚਰਨਾਂ ਕਮਲਾਂ ਵਿੱਚ ਪ੍ਰੇਮ ਦੇ ਨਾਲ ਰੰਗਿਆ ਗਿਆ ਹੈ, ਉਹ ਪੁਰਖ ਬ੍ਰਹਮਾਨੰਦ ਰੂਪੀ ਅਮੈ ਅੰਮ੍ਰਿਤ ਸਰੋਵਰ ਵਿੱਚ ਪਾਗਾ ਰੰਗਿਆ ਭਾਵ ਪ੍ਰਾਪਤ ਹੋ ਗਿਆ ਹੈ। ਅਰਥਾਤ ਉਹ ਪੁਰਖ ਸਤ ਸੰਗਤ ਰੂਪੀ ਅੰਮ੍ਰਿਤ ਸਰੋਵਰ ਵਿੱਚ ਨਿਮਗਨ ਹੋ ਜਾਂਦਾ ਹੈ। ਤੇਰਾ ਜਨ RAM ਨਾਮ ਰੰਗ ਜਾਗਾ। ਹੇ RAM ਪਰਮੇਸ਼ਰ ਜੀ, ਜੋ ਤੇਰਾ ਤੁਹਾਡਾ ਜਨ ਦਾਸ ਹੈ, ਉਸ ਦਾ ਮਨ ਅਵਿਦਿਆ ਦੀ ਨੀਂਦ ਚੋਂ ਗੁਰਾਂ ਦੀ ਕਿਰਪਾ ਦੁਆਰਾ ਆਪ ਜੀ ਦੇ ਨਾਮ ਰੰਗ ਪ੍ਰੇਮ ਵਿੱਚ ਜਾਗ ਪਿਆ ਹੈ ਅਤੇ ਆਲਸ ਛੀਜ ਗਿਆ ਸਭ ਤਨ ਤੇ, ਪ੍ਰੀਤਮ ਸਿਉ ਮਨ ਲਾਗਾ ਰਹਾਉ। ਉਸ ਦੇ ਤਨ ਸਰੀਰ ਤੋਂ ਸਾਰਾ ਆਲਸ ਦਲਿੱਦਰ ਛੀਜ ਨਾਸ਼ ਹੋ ਗਿਆ, ਛੀਜ ਮੁੱਕ ਕੇ ਚਲਾ ਗਿਆ ਹੈ ਅਤੇ ਪ੍ਰੀਤਮ ਪਿਆਰੇ ਪਰਮੇਸ਼ਰ ਦੇ ਨਾਮ ਨਾਲ ਮਨ ਹਿਰਦਾ ਲੱਗ ਗਿਆ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਜਹ ਜਹ ਪੇਖੋ ਤਹ ਨਾਰਾਇਣ, ਸਗਲ ਘਟਾ ਮਹਿ ਤਾਗਾ। ਜਿੱਥੇ ਜਿੱਥੇ ਵੀ ਵੇਖਦੇ ਹਾਂ, ਉੱਥੇ ਹੀ ਨਾਰਾਇਣ ਪਰਮੇਸ਼ਰ ਸਾਰਿਆਂ ਘਟਾਂ ਸਰੀਰਾਂ ਵਿੱਚ ਤਾਗਾ ਤੱਗਿਆ ਭਾਵ ਸਥਿਤ ਹੈ। ਸਾਰੇ ਘਟਾਂ ਵਿੱਚ ਧਾਗੇ ਵਤ ਮਿਲਿਆ ਹੋਇਆ, ਜਿਵੇਂ ਮਣਕਿਆਂ ਵਿੱਚ ਧਾਗਾ ਪਰੋਇਆ ਹੁੰਦਾ ਹੈ, ਇਉਂ ਪਰਮੇਸ਼ਰ ਦਾ ਸਾਰੇ ਸਰੀਰਾਂ ਰੂਪੀ ਮਣਕਿਆਂ ਵਿੱਚ ਚੇਤਨ ਸੱਤਾ ਰੂਪੀ ਧਾਗਾ ਪਰੋਤਾ ਹੋਇਆ ਹੈ।
ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੋ ਜਨ ਸੇਵਕ ਨਾਮ ਰੂਪੀ ਅੰਮ੍ਰਿਤ ਉਦਕ ਜਲ ਨੂੰ ਪੀਂਦਾ ਹੈ, ਉਸਨੇ ਹੋਰਨਾਂ ਸਾਰਿਆਂ ਦਾ ਅਨੁਰਾਗਾ ਪ੍ਰੇਮ ਤਿਆਗੇ ਛੱਡ ਦਿੱਤਾ ਹੈ। ਅਨੁਰਾਗਾ ਅਨ ਦਵੈਤ ਵਾਲੇ ਰਾਗਾ ਮੋਹ ਆਦਿ ਸਭ ਛੱਡ ਦਿੱਤੇ ਆ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।